ਹੜ੍ਹ ਨਾਲ ਹੋਈ ਤਬਾਹੀ ਕਾਰਨ ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਦੇ ਲੋਕ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਹਨ। ਬਹੁਤ ਸਾਰੇ ਪਰਿਵਾਰਾਂ ਲਈ ਘਰ ਦਾ ਗੁਜ਼ਾਰਾ ਕਰਨਾ ਵੀ ਮੁਸ਼ਕਿਲ ਹੋ ਗਿਆ ਹੈ। ਲੋਕਾਂ ਦੀਆਂ ਜੇਬਾਂ ਖਾਲੀ ਹੋਣ ਕਾਰਨ ਉਹਨਾਂ ਦੀ ਦੀਵਾਲੀ ਵੀ ਬਹੁਤ ਫਿੱਕੀ ਹੋ ਗਈ ਹੈ। ਫਾਜ਼ਿਲਕਾ ਦੇ ਸਰਹੱਦੀ ਪਿੰਡ ਰਾਮ ਸਿੰਘ ਵਾਲੀ ਭੈਣੀ ਦੇ ਨਜ਼ਦੀਕ ਢਾਣੀ ਰੇਸ਼ਮ ਸਿੰਘ ਦੇ ਰਹਿੰਦੇ ਇੰਜਨ ਰਿਪੇਅਰ ਮਕੈਨਿਕ ਬਜ਼ੁਰਗ ਤੇ ਉਹਨਾਂ ਦੇ ਪਰਿਵਾਰ ਨੇ ਦੱਸਿਆ ਹੈ ਕਿ ਇਸ ਵਾਰ ਉਹਨਾਂ ਦੀ ਦੀਵਾਲੀ ਵੀ ਫਿੱਕੀ ਰਹੀ। ਉਹਨਾਂ ਕਿਹਾ ਕਿ ਹੜ੍ਹਾਂ ਕਾਰਨ ਹੋਏ ਨੁਕਸਾਨ ਦਾ ਉਹਨਾਂ ਨੂੰ ਅਜੇ ਤੱਕ ਕੋਈ ਮੁਆਵਜ਼ਾ ਨਹੀਂ ਮਿਲਿਆ ਹੈ, ਜਿਸ ਕਾਰਨ ਉਹ ਗੰਭੀਰ ਆਰਥਿਕ ਤੰਗੀ ਝੱਲ ਰਹੇ ਹਨ। ਇਸ ਤੋਂ ਇਲਾਵਾ ਉਹਨਾਂ ਦੀ ਬਜ਼ੁਰਗ ਪਤਨੀ ਵੀ ਬਿਮਾਰ ਹੋ ਗਈ ਹੈ, ਪਰ ਪੈਸੇ ਦੀ ਘਾਟ ਕਾਰਨ ਉਹ ਉਹਨਾਂ ਦਾ ਇਲਾਜ ਕਰਾਉਣ ਤੋਂ ਵੀ ਅਸਮਰੱਥ ਹਨ। ਉਹਨਾਂ ਨੇ ਸਰਕਾਰ ਅਤੇ ਸਮਾਜ ਸੇਵੀ ਸੰਸਥਾਵਾਂ ਅੱਗੇ ਮਦਦ ਦੀ ਗੁਹਾਰ ਲਗਾਈ ਹੈ।
ਦੇਖੋ ਜੀ, ਆ ਸਵੇਰੇ ਸਵੇਰੇ ਕੱਲ੍ਹ ਮੈਨੂੰ ਕਹੇ ਗਿਆ ਇੰਜਣ ਸਾਡਾ ਘਰ ਟੋਕ ਕੇ ਪੱਠੇ ਤੇ ਲਾਇਆ ਹੋਇਆ ਸੀ। ਉਹ ਇੰਜਣ ਹੋ ਗਿਆ ਖਰਾਬ। ਉਹ ਰਾਤੀ ਵਿਚਾਰਾ ਫਿਰ ਆਇਆ, ਮੈਂ ਦੁਬਾਰਾ ਸਵੇਰੇ ਗਿਆ, ਖੋਲ ਕੇ ਲਿਆਂਦਾ, ਹੁਣ ਕਰਦਾ ਪਿਆ। ਤੇ ਹਾਲਾਤ ਤਾਂ ਮਾੜੇ ਨੇ, ਜਦੋਂ ਪਾਣੀ ਆਇਆ ਉਦੋਂ ਲਾ ਦੇ ਹਾਲਾਤ ਮਾੜੇ ਨੇ। ਆਪ ਬਿਮਾਰ ਹੋ ਗਿਆ, ਫਿਰ ਘਰ ਦਾ ਪਰਿਵਾਰ ਬਿਮਾਰ ਹੋ ਗਿਆ, ਉਹ ਵੀ ਮੰਜੀ ਤੇ ਪਈ ਏ। ਆ ਮੈਨੂੰ ਪੰਜ ਕੁ ਦਿਨ ਹੋਏ ਠੀਕ ਹੋਇਆ, ਮਾੜਾ ਮੋਟਾ ਕੁਛ ਕਰਦਾ ਨਾ ਕਰਨੀ ਮਿਹਨਤੀ ਏ। ਪੈਸੇ ਨਾ ਮਾਤਰ ਹੈ, ਚਾਰ ਛੇ ਕਨਾਲ ਜ਼ਮੀਨ ਹੈ, ਜ਼ਮੀਨ ਵੀ ਉਹ ਵੀ ਆਪਣੇ ਮਤਲਬ ਨਹੀਂ ਕੰਮ ਦੀ, ਖਤਮ ਹੋ ਗਈ ਜਿਹੜੀ। ਤੇ ਜਿਹੜਾ ਹੜ੍ਹ ਪੀੜਤ ਮਾਰੇ ਫਿਰਨੇ ਆ, ਤੁਰੇ ਫਿਰਨੇ ਆ ਮਾਰੇ, ਨੂੰ ਕੀ ਕਰੀਏ? ਦੀਵਾਲੀ ਜੀ ਵੇਖੋ ਜੀ, ਸਾਡੀ ਪਰਮਾਤਮਾ ਨੇ ਦੀਵਾਲੀ ਬਣਾਤੀ ਜਿਹੜੀ ਬਣਾ। ਸਰਕਾਰਾਂ ਨੇ ਇਹ ਮਦਦ ਕਰ ਦੇਣ ਜਾਂ ਉਤਲੇ ਆਪਣੇ ਆਏ ਨੇ, ਆਪ- ਆਪਣੇ ਵੀਰ ਆਏ ਨੇ, ਰਾਸ਼ਨ ਪਾਣੀ ਦਿੰਦੇ, ਫਿਰ ਉਹ ਵੀ ਆਪਣੀ ਮਦਦ ਕਰ ਸਕਦੇ ਨੇ ਕਰਨ ਤਾਂ। ਅੱਜ ਸਾਨੂੰ ਤੇ ਵੀ ਕੋਈ ਨਹੀਂ ਪਤਾ ਦੀਵਾਲੀ ਹੈ ਕਦੋਂ ਦੀ, ਸਾਨੂੰ ਪਤਾ ਹੀ ਨਹੀਂ ਦੀਵਾਲੀ ਕਦੋਂ ਹੈ। ਅੱਜ ਇਹ ਸਵੇਰੇ ਸਾਰੇ ਤਾਂ ਕੰਮ ਲੱਗੇ ਖੜੇ, ਮਾੜੇ ਮੋਟੇ ਕਰੀ ਜਾਂਦੇ ਹਾਂ। ਪੈਸਾ ਨਹੀਂ ਜਾਂ ਪੈਸੇ ਦੇ ਪਿੱਛੇ ਮੈਂ ਹੱਥ ਕਾਲੇ ਮੂੰਹ ਕੀਤੀ ਜਾਂਦਾ। ਸਵੇਰੇ ਦਾ ਲੱਗਿਆ ਮੈਂ ਤੜਕੇ ਦਾ, ਤੇ ਹੁਣ ਜਾ ਤੇ ਇੰਜਣ ਸ਼ਾਮ ਨੂੰ ਤਿੰਨ ਵਜੇ ਕਰਾਂਦਾ। ਇਹ ਕੋਈ ਮਜ਼ਦੂਰੀ ਦੇ ਪੰਜ ਚਾਰ ਸੌ ਮਿਲ ਜੇ ਦੀ, ਹੋਰ ਕੀ, ਪੰਜ ਚਾਰ ਪੰਜ ਸੌ ਮਿਲ ਜਾਸੀ, ਪੂਰੀ ਦਿਹਾੜੀ ਲਾਵਾਂ ਤਾਂ। ਬੜਾ ਬੜਾ ਸਾਡਾ ਰੋਲਾ ਪੈਂਦਾ, ਨਿੱਕੇ ਨਿੱਕੇ ਨਿਆਣੇ ਲੋਕਾਂ ਦੇ ਪਿਆ, ਪਾਪਾ ਜੀ, ਦਾਦਾ ਜੀ, ਉਹ ਸਾਨੂੰ ਪਟਾਕੇ ਲਿਆ ਦੇ। ਕਿੰਨੇ ਲਿਆ ਦੇ ਪੁੱਤਰ, ਮੈਂ ਹੌਸਲਾ ਕਰੋ, ਕਮਾਲ ਮਾ ਲਿਆ ਦੇਵਾਂ ਤਾਂ ਕਿਦੋਂ। ਹਾਂਜੀ, ਉਮੀਦ ਹੈ ਵੀ ਸ਼ਾਮ ਨੂੰ ਕੋਈ ਚਾਰ ਨੇ ਬਣ ਜਾਂਦੇ, ਲਿਆ ਦੇਵਾਂ ਤਾਂ। ਔਖੇ ਬਹੁਤ ਤੰਗ ਹੋ ਗਏ। ਆਪਾਂ ਝੂਠ ਮਾਰੀ ਅਜੇ ਨਹੀਂ, ਕਿਉਂਕਿ ਆਪਾਂ ਨੂੰ ਪਤਾ ਹੈ ਸੀਜ਼ਨ ਚੱਲਦਾ, ਹੋ ਸਕਦਾ ਅਗਲੇ ਵਿਚਾਰੇ ਝੋਨਾ ਵਟਾ ਦੇ, ਉਹ ਵੀ ਆਦੀ ਖੇਤੀਬਾੜੀ ਦੇ ਕੰਮ ਸੰਭਾਲ ਨਹੀਂ ਰਿਹਾ, ਆਪਣੇ ਵਾਸਤੇ ਤਾਂ ਹੈ ਨਹੀਂ। ਠੀਕ ਹੈ ਕਿ ਰਾਸ਼ਨ ਪਾਣੀ ਵਾਧੂ ਦੇ ਕੇ ਨਾ, ਆਪਾਂ ਇਹ ਨਹੀਂ ਆਂਦੇ ਨਹੀਂ ਤੇ ਵਾਧੂ ਕੀਤੀ ਸੇਵਾ ਬਹੁਤ ਕੀਤੀ ਉਹਨਾਂ ਨੇ। ਤੇ ਸਾਨੂੰ ਤਾਂ ਇਹ ਵੀ ਕਹਿ ਗਏ ਸੀ ਵੀ ਤੁਹਾਨੂੰ ਅਸੀਂ ਆ ਬਣਾ ਦੇਵਾਂ ਤੇ ਥਾਂ ਮਕਾਨ ਘਰ ਦੇ ਕਰ ਦੇਵਾਂ ਤੇ ਤਿਆਰ। ਤੇ ਅਸੀਂ ਵੀ ਸੋਚਦੇ ਵੀ ਉਹਨਾਂ ਦੇ ਫਸਲਬਾੜੀ ਦਾ ਕੰਮ ਹੈ, ਜ਼ਿਮੀਂਦਾਰ ਨੇ ਵਿਚਾਰੇ, ਉਹ ਸਾਡੇ ਤਰ੍ਹਾਂ ਕਰਨ ਦੇ ਤੇ ਉਹਨਾਂ ਦੇ ਕੋਈ ਦੋ ਪੈਸੇ ਹੋਣ ਦੇ ਤੇ ਸਾਡੇ ਕੋਲ ਆਉਣ ਦੇ, ਐਵੇਂ ਕਿਵੇਂ ਆਏ ਸੀ ਤੇ ਮਹੀਨਾ ਹੀ ਪੈਸਾ। ਕਈ ਵਾਰੀ ਆਪਾਂ ਨੂੰ ਅੱਗੇ ਹੀ ਪਤਾ ਹੈ ਹੜ੍ਹ ਇੱਥੇ ਆਉਂਦੇ ਨੇ, ਉਹ ਕਣਕ ਵੱਢਣ ਵੇਲੇ ਸਾਨੂੰ ਮਿਲਦਾ ਮੁਆਵਜ਼ਾ।
ਛੇ ਮਹੀਨੇ ਟੱਪ ਜਾਂਦੇ ਨੇ। ਤੇ ਵੇਖੋ ਹੁਣ ਅੱਜ ਵੀ ਜਲਦੀ ਆ ਤੇ ਜਲਦੀ, ਸਾਨੂੰ ਤਾਂ ਜਲਦੀ ਚਾਹੀਦੀ। ਸਾਡੇ ਤੇ ਪੈਲੀਆਂ ਹੁਣ ਵਗਣ ਵਾਲੀ, ਜ਼ਮੀਨਾਂ ਬੀਜਣ ਵਾਲੀ ਪਈਆਂ ਨੇ। ਸਾਡੇ ਕੋਲ ਖਰਚਾ ਨਹੀਂ ਜਿਹੜਾ ਤੇਲ ਪਾਣੀ ਬਾਲ ਲਈਏ। ਆੜ੍ਹਤੀ ਸਾਡੇ ਕਿੱਲੇ ਚਾਰ ਕੇ ਕੌਣ ਆੜ੍ਹਤਾ ਕਰਦਾ ਸਾਡੀ? ਕੋਈ ਖਾਣ ਵਾਲੇ ਬੱਚੇ ਨੇ ਛੋਟੇ। ਕੋਈ ਤੇਲ ਕਹਿੰਦੇ ਨੇ ਆ ਪੰਜ ਪੰਜ ਲੀਟਰ, ਸਾਡੇ ਕੋਲ ਤੋਂ ਵੀ ਨਹੀਂ ਆਇਆ ਜੀ। ਆ ਡੀਜ਼ਲ ਲੋਕਾਂ ਨੇ ਆਖਿਆ ਵੀ ਆਹ ਦੇ ਪੰਜ ਪੰਜ ਕਿੱਲੋ ਲੈ ਲਓ ਲੀਟਰ ਤੇ ਜਿਹੜਾ ਜ਼ਮੀਨ ਵਾਹ ਲਓ, ਸਾਡੇ ਕੋਲ ਵੀ ਨਹੀਂ ਆਇਆ। ਸਰਕਾਰ ਨੇ ਨਹੀਂ ਦਿੱਤਾ, ਸਰਕਾਰ ਨੇ ਤਾਂ ਅਜੇ ਕੁਛ ਵੀ ਨਹੀਂ ਦਿੱਤਾ।
ਮੁਆਵਜ਼ਾ ਵੀ ਨਹੀਂ ਫਸਲਾਂ ਦਾ ਮਿਲਿਆ?
ਅਜੇ ਨਹੀਂ ਦੇ ਸਕਦੇ ਨੇ, ਆਪਾਂ ਮੰਨਿਆ ਗੱਲ ਦੇ ਮੰਨਦੇ ਦੇਣ ਦੇ, ਥੋੜਾ ਲੇਟ ਹੋ ਜਾਏਗਾ।
ਦੇਣਗੇ? ਉਮੀਦ ਹੈ ਦੇਣਗੇ।
ਮਿਹਨਤ ਮਿਹਨਤ ਪੂਰੀ ਹੈ ਜੀ। ਦੁਬਾਰਾ ਪਾਣੀ ਫੇਰ ਆਇਆ ਨਾ ਜਿਹੜਾ, ਇਹ ਸਾਡੇ ਸਾਰੇ ਵਾਹਣੇ ਪਾਣੀ ਸੁੱਕ ਗਿਆ ਸੀ। ਅੱਜ ਨੂੰ ਅਸੀਂ ਬੀਜ ਵੀ ਲੈਂਦੇ, ਵਾਹ ਵੀ ਲੈਂਦੇ। ਇਹ ਦੁਬਾਰਾ ਫਿਰ ਪਾਣੀ ਇੱਥੇ ਚਾਰ ਚਾਰ ਫੁੱਟ ਫਿਰ ਹੋ ਗਿਆ, ਆਪਣੇ ਇੱਥੇ ਪਾਣੀ ਹੋ ਗਿਆ ਬਰਾਬਰ, ਤੇ ਬੜੀ ਮੁਸ਼ਕਲ ਹੋ ਗਈ ਫਿਰ ਸਾਨੂੰ। ਸਾਡੇ ਆ ਮੇਥਰਾ ਮੈਂ ਹਜ਼ਾਰ ਰੁਪਏ ਦਾ ਬੀਜ ਲਿਆਂਦਾ ਉਧਾਰਾ ਜਾ ਕੇ, ਇਹਦੇ ਬੀਜ ਸੱਟਿਆ, ਉੱਗਰ ਪਿਆ, ਦੋ ਦੋ ਉਂਗਲਾਂ ਉੱਗਰ ਪਿਆ, ਉਹ ਵਿੱਚ ਹੀ ਸੜ ਗਿਆ। ਜੇ ਪੱਠੇ ਬੀਜੇ ਕਨਾਲ, ਉਹ ਪੱਠੇ ਵੀ ਖਤਮ ਹੋ ਗਏ। ਅੱਜ ਹੁਣ ਜ਼ਮੀਨ ਵਗਦੀ ਨਹੀਂ, ਪੱਠੇ ਬਰਸੇਨ ਨਹੀਂ ਬੀਜੀ ਜਾਂਦੀ ਸਾਥੋਂ ਵੀ। ਤੂੜੀ ਸਾਡੀ ਆ ਭਿੱਜ ਗਈ, ਸਾਰੀ ਭਿੱਜੀ ਪਈ ਹੈ। ਤੇ ਪਾਣ ਨੂੰ ਮਾੜੇ ਹਾਲ ਨੇ। ਆ ਜਿਹੜਾ ਦੇ ਕੇ ਸੰਸਥਾ ਵਾਲੇ ਸਾਨੂੰ ਆ ਆ ਕੀ ਚਾਰਾ ਜਾਂ ਉਹ ਅਸੀਂ ਥੋੜ੍ਹਾ ਥੋੜ੍ਹਾ ਪਾ ਕੇ ਤੇ ਮੈਂ ਕਿਹੜੀ ਤੂੜੀ ਆ ਜਿਹੜੀ ਪਈ ਹੈ, ਐਵੇਂ ਹੀ ਪਾਈ ਜਾਂਦੇ, ਟਾਈਮ ਪਾਸ ਕੀਤੀ ਜਾਂਦੇ। ਸੰਸਥਾਵਾਂ ਤਾਂ ਇਹਨਾਂ ਨੇ ਵੱਧ ਤੋਂ ਵੱਧ ਸੇਵਾ ਹੋਰ ਵੀ ਕਰਨ ਜਿੰਨੀ ਮਦਦ ਹੋ ਸਕਦੀ ਹੈ, ਤੇ ਸਰਕਾਰਾਂ ਬਾਰੇ ਵੀ ਸਾਨੂੰ ਜਲਦ ਤੋਂ ਜਲਦ ਇਹ ਕੁਛ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਅਸੀਂ ਮਾੜਾ ਮੋਟਾ ਅਸੀਂ ਅੱਗੋਂ ਜਿਹੜਾ ਸਿਆਲ ਦਾ ਕੋਈ ਮਾੜਾ ਮੋਟਾ ਮਾਲ ਪਸ਼ੂ ਥਾਂ ਬਣਾ ਲਈਏ। ਅੱਜ ਸਾਡਾ ਪਸ਼ੂ ਬਾਹਰ ਨੇ, ਇੱਕ ਗਾਂ ਲੁੜ੍ਹ ਗਈ ਸੀ, ਇੱਕ ਬਚੀ ਏ। ਹੁਣ ਸਾਡਾ ਦੁੱਧ ਨਹੀਂ ਹੈਗਾ, ਅਸੀਂ ਮੁੱਲ ਲੈਂਦੇ। ਸੱਤਰ ਰੁਪਏ ਕਿੱਲੋ ਦੁੱਧ ਕੀ ਲਿਆਈਏ ਅਸੀਂ? ਕਿੱਲੋ ਦੁੱਧ ਦਾ ਰੋਜ਼ ਦਾ ਸੱਤਰ ਰੁਪਏ ਸਾਡਾ ਲੱਗਦਾ। ਸੱਤਰ ਰੁਪਏ ਕਿੱਥੋਂ ਲਿਆ ਦੇਈਏ? ਅਸੀਂ ਉਹ ਸੋਚਦੇ ਵੀ ਕਿ ਸਾਡੇ ਦੋ ਪੈਸੇ ਤੇ ਤੇ ਆਦੀ ਕੋਈ ਚਲੋ ਲਿਆਰੀ ਲੈ ਲੈਂਦਾ, ਗਾਂ ਲੈ ਲੈਂਦਾ, ਮੱਝ ਨਹੀਂ ਲਈ ਜਾਂਦੀ, ਮੱਝ ਦੀ ਪਹੁੰਚ ਹੀ ਨਹੀਂ। ਕੋਈ ਨਾ ਕੋਈ ਪਸ਼ੂ ਲੈਵਾਂਗੇ, ਨਹੀਂ ਸਰਨਾ ਐਵੇਂ, ਕਿਉਂਕਿ ਜ਼ਿਮੀਂਦਾਰ ਪਸ਼ੂ ਬਗੈਰ ਨਹੀਂ ਰਹਿ ਸਕਦਾ। ਔਖਿਆਈ ਹੋ ਗਈ, ਬਹੁਤ ਔਖਿਆਈ ਹੋ ਗਈ।
ਤਾਂ ਬਹੁਤ ਆ ਗਈ। ਮੈਂ ਤਾਂ ਆਪ ਬਿਮਾਰ ਪਈ ਹਾਂ, ਸਿਰ ਡਾਊਨ ਹੋ ਗਿਆ, ਨਾ ਤਾਂ ਉੱਠਾ ਜਾਂਦਾ ਨਾ ਤੁਰਾ ਜਾਂਦਾ। ਬਹੁਤ ਹਾਲਾਤ ਮਾੜੇ। ਕੋਈ ਦੀਵਾਲੀ ਦਾ ਵੀ ਸਾਨੂੰ ਨਹੀਂ ਪਤਾ ਵੀ ਕਿੱਦਾਂ ਹੈ ਤੇ ਕਦੋਂ ਨਹੀਂ। ਬੱਚੇ ਤਾਂ ਕਹਿੰਦੇ ਨੇ ਦੀਵਾਲੀ ਹੈ, ਦੀਵਾਲੀ। ਦੀਵਾਲੀ ਤਾਂ ਇਸੇ ਨੇ ਦੀਵਾਲੀ ਕਾਹਦੀ ਦੀਵਾਲੀ? ਫਸਲਾਂ ਡੁੱਬ ਗਈਆਂ, ਤਬਾਹ ਹੋ ਗਈਆਂ। ਕੋਈ ਅਜੇ ਤੀਕਰ ਕੋਈ ਮੁਆਵਜ਼ਾ ਨਹੀਂ, ਕੋਈ ਅਜੇ ਤੀਕਰ ਸਰਕਾਰ ਨੇ ਕੁਛ ਨਹੀਂ ਅਜੇ ਤੀਕਰ ਪੁੱਛ ਪੜਤਾਲ ਕੀਤੀ। ਜੇ ਕਰ ਦੇਵਣ, ਉਹਨਾਂ ਦਾ ਬਹੁਤ ਧੰਨਵਾਦ ਹੈ।
ਬਹੁਤ ਹੀ ਔਖਾ ਸਮਾਂ ਆਇਆ ਹੋਇਆ ਤੁਹਾਡੇ ਲਈ।
ਔਖਾ ਸਮਾਂ ਹੋ ਗਏ ਨੇ, ਮਹੀਨਾ ਵੀਹ ਦਿਨ ਹੋ ਹੀ ਗਏ ਨੇ ਬਿਮਾਰ ਨੂੰ।
ਤੇ ਜਿਵੇਂ ਕੈਂਪ ਕੁੰਪ ਲੱਗਦੇ ਜਾਂ ਡਾਕਟਰ ਆਉਂਦੇ ਆ, ਤੁਹਾਨੂੰ ਆਏ ਜਾਂ ਤੁਸੀਂ ਗਏ ਹੋ ਕਿਤੇ?
ਆਉਂਦੇ ਰਹੇ ਨੇ, ਦਵਾਈ ਗੋਲੀਆਂ ਦੇ ਜਾਂਦੇ ਸੀ, ਪਰ ਨਹੀਂ ਉਹਦੇ ਨਾਲ ਫਰਕ ਪਿਆ। ਬੁਖਾਰ ਟਾਈਫਾਇਡ ਬਣਿਆ, ਟਾਈ ਸੈੱਲ ਡਾਊਨ ਹੋ ਗਿਆ। ਬਸ ਹੁਣ ਮੰਜੇ 'ਤੇ ਪਏ ਹਾਂ। ਪੈਸਾ ਪੂਰਾ ਹੋਵੇ ਤਾਂ ਕੋਈ ਸ਼ਹਿਰ ਵੀ ਲੈ ਜਾਵੇ, ਕਿਤੇ ਪਰ ਕੀ ਕਰਨ। ਇਹ ਸਾਨੂੰ ਕਿਹਦੇ ਨਾਲ ਵੀ ਅੱਜ ਕੱਲ੍ਹ ਸ਼ਹਿਰ 'ਚ ਬੈਠੇ ਨੇ, ਪੈਸੇ ਨਾਲ ਹੀ ਕੋਈ ਨੇ। ਫਸਲਾਂ ਫੁਸਲਾਂ ਸਾਰੀਆਂ ਤਬਾਹ ਹੋ ਗਈਆਂ ਸੀ। ਮੇਥਰਾ ਬੀਜਿਆ ਸੀ, ਲਿਆਂਦਾ ਸੀ ਵੀ ਦੁਕਾਨ ਤੋਂ ਸ਼ਹਿਰੋਂ Fazilka ਦਾ, ਉਹ ਵੀ ਦੁਬਾਰੇ ਪਾਣੀ ਫਿਰ ਆ ਗਿਆ, ਚਾਰ ਚਾਰ ਫੁੱਟ ਆ ਗਿਆ ਸੀ, ਫਿਰ ਡੁੱਬ ਗਿਆ। ਪੱਠੇ ਬੀਜੇ ਸੀ, ਇੱਕ ਗਊ ਬਚੀ, ਇੱਕ ਲੁੜ੍ਹ ਗਈ, ਉਹ ਵੀ ਅਜੇ ਤੀਕਰ ਕੋਈ ਨਹੀਂ। ਇਲਾਜ ਵਾਸਤੇ ਜੇ ਕੋਈ ਮਦਦ ਕਰ ਦੇਵੇ ਤਾਂ ਠੀਕ ਹੈ, ਹੋਰ ਕਿਸੇ ਨੂੰ ਧੱਕਾ ਤਾਂ ਹੈ ਕਰ ਦੇਣ ਤਾਂ ਉਹਨਾਂ ਕੋਲ ਕਿਹੜੀ ਗੱਲ ਦੀ ਕਮੀ, ਨਾ ਕਰਨ ਤਾਂ ਫਿਰ ਆਪਾਂ ਨਹੀਂ, ਕਿਸੇ ਨਾਲ ਧੱਕਾ ਤਾਂ ਹੈ ਨਹੀਂ। ਐਂ ਤਾਂ ਪਿਆ ਮੰਜੇ 'ਤੇ।
ਕੋਈ ਹੋਰ ਵੀ ਮੰਗਵੇਂ ਪੈਸੇ ਜਿਵੇਂ ਆੜ੍ਹਤੀ ਜਾਂ ਕੋਈ ਹੋਰ ਵੀ ਮਿਲ ਸਕਦੇ ਕਿਧਰੋਂ?
ਨਾ, ਕੋਈ ਨਹੀਂ। ਆੜ੍ਹਤੀਏ ਨੇ ਕਦੇ ਫੋਨ ਹੀ ਨਹੀਂ ਕਰਕੇ ਪੁੱਛਿਆ ਵੀ ਤੁਸੀਂ ਕਿਤੇ ਲੁੜ੍ਹ ਗਏ ਹੈਗੇ ਸੀ, ਕਦੇ ਨਹੀਂ ਪੁੱਛਿਆ। ਫਸਲ ਦੀ ਹੈ ਹੀ ਨਹੀਂ ਤੇ ਮੁੜ ਐਵੇਂ ਅਗਲਾ ਕਾਹਨੂੰ ਪੁੱਛਦਾ? ਕੋਈ ਫਸਲ ਦੀ ਉਮੀਦ ਹੋਵੇ ਤਾਂ ਆੜ੍ਹਤੀਏ ਵੀ ਪੁੱਛਦੇ ਨੇ ਜ਼ਿਮੀਂਦਾਰ। ਉਹਨਾਂ ਨੂੰ ਪਤਾ ਹੈ ਵੀ ਛੇ ਮਹੀਨੇ ਤਾਂ ਹੁਣ ਵਾਹ ਦੇਤੀ ਕੋਈ ਕਣਕ ਹੋਵੇਗੀ, ਉਹ ਵੀ ਬੀਜਵੇਗੀ। ਅਜੇ ਗਿੱਲੀਆਂ ਜ਼ਮੀਨਾਂ ਪਈਆਂ ਨੇ, ਟੋਏ ਪਏ ਨੇ, ਅਗਾਂਹ ਕਿਰਾਏ ਲੱਗਣਗੇ। ਕੋਈ ਪੈਸਾ ਹੋਵੇਗਾ, ਤੇਲ ਹੋਵੇਗਾ ਤਾਂ ਕਿਰਾਏ ਲੱਗਣਗੇ। ਹੁਣ ਅੱਜ ਟੋਇਆਂ ਵਿੱਚ ਕੀ ਫਸਲਾਂ ਹੋਣੀਆਂ? ਬਹੁਤ ਮੁਸ਼ਕਲ ਹੈ, ਹਾਲਾਤ ਮਾੜੇ ਨੇ। ਗੁਜ਼ਾਰਾ ਹੁਣ ਵੀ ਮਾੜਾ ਮੋਟਾ ਆਉਂਦੇ ਰਹੇ ਨੇ ਵਿਚਾਰੇ ਸੇਵਾ ਵਾਲੇ, ਕੋਈ ਆਟਾ ਦੇ ਜਾਂਦੇ ਸੀ, ਕੋਈ ਖੰਡ ਪੱਤੀ ਦੇ ਜਾਂਦੇ, ਕੋਈ ਦਾਲ ਦੇ ਜਾਂਦੇ। ਕਦੇ ਉਹ ਬਣਾ ਲਈ, ਕਦੇ ਸਬਜ਼ੀ ਵਾਲਾ ਆ ਗਿਆ ਤਾਂ ਹੋਇਆ ਪੈਸੇ ਸਬਜ਼ੀ ਲੈ ਲਈ, ਨਾ ਹੋਇਆ ਤਾਂ ਨਹੀਂ ਲਈ। ਰੁੱਖੀਆਂ ਵੀ ਖਾਣੀਆਂ ਪੈ ਜਾਂਦੀਆਂ।